ਤੁਸੀਂ ਦੇਖ ਰਹੇ ਹੋ ਖਬਰ ਪੜਤਾਲ, ਮੈਂ ਹਾਂ ਸੁਨੀਲ ਕੁਮਾਰ ਹਿਮਾਚਲੀ ਤੇ ਗੱਲ ਕਰਾਂਗੇ ਅੱਜ Punjab ਦੀਆਂ ਕੁਝ ਅਹਿਮ ਖਬਰਾਂ ਦੀ ਤੇ ਗਹਿਨਤਾ ਨਾਲ ਪੜਤਾਲ ਵੀ ਕਰਾਂਗੇ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ Punjab ਦੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ।
ਬਹੁਤ ਧੰਨਵਾਦ ਸੁਨੀਲ ਜੀ ਮੌਕਾ ਦੇਣ ਲਈ।
ਡੱਲਾ ਜੀ, ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਸਵਾਲ ਲਵਾਂਗਾ, ਜਿਹੜੀ ਅੱਜ ਦੀ ਹੈਡਲਾਈਨ ਵੀ ਹੈ Punjab ਦੇ ਵਿੱਚ ਕਿ ਨਵੇਂ ਡੀਜੀਪੀ ਦੀ ਨਿਯੁਕਤੀ ਹੋਈ ਆ, ਉਹਦੇ ਵਿੱਚ ਤਾਜ਼ਾ ਵਿਵਾਦ ਕੀ ਸਾਹਮਣੇ ਆ ਰਿਹਾ?
ਦੇਖੋ, ਮੈਨੂੰ ਇਹ ਲੱਗਦਾ ਹੈ ਕਿ ਡੀਜੀਪੀ ਮੁਹੰਮਦ ਮੁਸਤਫਾ ਨੇ ਜਿਹੜੇ ਉਸ ਤਰੀਕੇ ਦਾ ਜਸਟਿਸ ਉਹਨਾਂ ਨਾਲ ਨਹੀਂ ਹੋਇਆ ਜਿਸ ਤਰ੍ਹਾਂ ਦਾ ਹੋਣਾ ਚਾਹੀਦਾ ਸੀ, ਔਰ ਇੱਕ ਵਾਰ ਫੇਰ ਤੋਂ Punjab ਦੇ ਵਿੱਚ ਜਿਹੜਾ ਡੀਜੀਪੀ ਦਾ ਅਹੁਦਾ ਹੈ ਇਹ ਵਿਵਾਦਾਂ 'ਚ ਆ ਗਿਆ। ਹਾਲਾਂਕਿ ਨਿਯੁਕਤੀ ਹੋ ਗਈ ਹੈ, ਦਿਨਕਰ ਗੁਪਤਾ ਨੇ ਜਿਹੜੇ ਉਹਨਾਂ ਨੂੰ Punjab ਦਾ ਡੀਜੀਪੀ ਬਣਾ ਦਿੱਤਾ ਗਿਆ। ਕੱਲ Punjab ਦੇ ਮੁੱਖ ਮੰਤਰੀ ਨੇ ਉਹਨਾਂ ਨੂੰ ਨਿਯੁਕਤੀ ਵੀ ਉਹਨਾਂ ਦੀ ਕਰ ਦਿੱਤੀ ਔਰ ਪੁਰਾਣੇ ਡੀਜੀਪੀ ਸੁਰੇਸ਼ ਅਰੋੜਾ ਨੇ ਉਹਨਾਂ ਨੂੰ ਚਾਰਜ ਵੀ ਦਿੱਤਾ। ਪਰ ਜਿਹੜੇ ਮੁਹੰਮਦ ਮੁਸਤਫਾ ਸਾਹਿਬ ਨੇ ਉਹ ਉੱਨੀ ਸੌ ਪਚਾਸੀ ਬੈਚ ਦੇ ਆਈਪੀਐਸ ਅਫਸਰ ਨੇ, ਦਿਨਕਰ ਗੁਪਤਾ ਉੱਨੀ ਸੌ ਸਤਾਸੀ ਬੈਚ ਦੇ ਆਈਪੀਐਸ ਅਫਸਰ ਨੇ। ਔਰ ਜਿਹੜੀ ਸਾਡੀ ਚੋਣ ਦੀ ਪ੍ਰਕਿਰਿਆ ਹੈ, ਚੋਣ ਦੀ ਪ੍ਰਕਿਰਿਆ ਤੇ ਕਿਤੇ ਨਾ ਕਿਤੇ ਮੁੜ ਤੋਂ ਸਵਾਲ ਖੜੇ ਹੋ ਗਏ ਨੇ। ਭਾਵੇਂ ਸੁਪਰੀਮ ਕੋਰਟ ਦੇ ਇਹ ਹੁਕਮ ਸੀ ਕਿ ਯੂਪੀਐਸਸੀ ਦੇ ਜ਼ਰੀਏ ਜਿਹੜੇ ਸੂਬਿਆਂ ਦੇ ਡੀਜੀਪੀ ਹੈ ਉਹ ਵਿਚਾਰੇ ਜਾਇਆ ਕਰਨਗੇ ਔਰ ਪੈਨਲ ਵੀ ਯੂਪੀਐਸਸੀ ਨੇ ਭੇਜਿਆ ਸੀ, ਪਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਜਿਹੜੇ ਅਜਿਹੇ ਫੈਸਲੇ ਨੇ ਜਿੱਥੇ ਡੀਜੀਪੀ ਇੱਕ ਸੂਬੇ ਦਾ ਨਿਯੁਕਤ ਕੀਤਾ ਜਾਣਾ ਹੈ, ਇਹ ਬੜੇ ਸੰਵੇਦਨਸ਼ੀਲ ਫੈਸਲੇ ਨੇ। ਅੱਜ ਤੱਕ ਇਹਨਾਂ ਨਵੇਂ ਹੁਕਮਾਂ ਤੋਂ ਬਾਅਦ ਸੁਪਰੀਮ ਕੋਰਟ ਦੇ ਹੁਣ ਸਿੱਧਾ ਮੁੱਖ ਮੰਤਰੀ ਕਿਸੇ ਵੀ ਸੂਬੇ ਦਾ ਡੀਜੀਪੀ ਨਿਯੁਕਤ ਨਹੀਂ ਕਰ ਸਕਦਾ। ਇਸ ਤੋਂ ਪਹਿਲਾਂ ਕਿਸੇ ਵੀ ਸੂਬਾ ਸਰਕਾਰ ਦਾ ਆਪਣਾ ਅਧਿਕਾਰ ਖੇਤਰ ਸੀ, ਉਹ ਕਿਸੇ ਵੀ ਅਫਸਰ ਨੂੰ ਡੀਜੀਪੀ ਲਾ ਦਿਆ ਕਰਦੇ ਸੀ। ਔਰ ਗੱਲਾਂ ਇਹ ਉੱਠੀਆਂ ਸੀ ਕਿ ਆਮ ਤੌਰ ਤੇ ਜਿਹੜੇ ਸੂਬਿਆਂ ਦੇ ਮੁੱਖ ਮੰਤਰੀ ਨੇ ਉਹ ਆਪਣੀ ਪਸੰਦ ਦੇ ਕਿਸੇ ਜੂਨੀਅਰ ਅਫਸਰ ਨੂੰ ਵੀ ਸੀਨੀਅਰ ਅਫਸਰ ਨਾਲੋਂ ਤਰਜੀਹ ਦਿੰਦੇ ਸੀ ਤੇ ਜੂਨੀਅਰ ਅਫਸਰ ਨੂੰ ਵੀ ਡੀਜੀਪੀ ਲਾ ਦਿਆ ਕਰਦੇ ਸੀ ਤੇ ਮੰਨਿਆ ਜਾਂਦਾ ਸੀ ਕਿ ਜਿਹੜੀ ਨਵੀਂ ਪ੍ਰਕਿਰਿਆ ਇਹਦੇ ਨਾਲ ਜਸਟਿਸ ਹੋਊਗਾ। ਪਰ ਕਿਤੇ ਨਾ ਕਿਤੇ ਸਵਾਲ ਖੜੇ ਹੋਏ ਨੇ ਇਸ ਨਵੀਂ ਪ੍ਰਕਿਰਿਆ ਤੇ ਔਰ ਆਉਂਦੇ ਦਿਨਾਂ 'ਚ ਇਹ ਮਾਮਲਾ ਫੇਰ ਕਾਨੂੰਨੀ ਪੇਚੀਦਗੀਆਂ ਦੇ ਵਿੱਚ ਫਸੂਗਾ, ਕਿਉਂਕਿ ਜਸਟਿਸ ਹੋਇਆ ਨਹੀਂ ਲੱਗਦਾ ਮੁਹੰਮਦ ਮੁਸਤਫਾ ਨਾਲ। ਉੱਨੀ ਸੌ ਪਚਾਸੀ ਬੈਚ ਦੇ ਆਈਪੀਐਸ ਅਫਸਰ ਨੇ, ਇਹ ਨਹੀਂ ਕਿ ਦਿਨਕਰ ਗੁਪਤਾ ਕਾਬਲ ਨਹੀਂ, ਪਰ ਦਿਨਕਰ ਗੁਪਤਾ ਉੱਨੀ ਸੌ ਸਤਾਸੀ ਬੈਚ ਦੇ ਆਈਪੀਐਸ ਅਫਸਰ ਨੇ, ਭਾਵ ਕਿ ਉਹਨਾਂ ਦੀ ਦੋ ਸਾਲ ਦੀ ਜਿਹੜੀ ਸਰਵਿਸ ਹੈ ਉਹ ਮੁਹੰਮਦ ਮੁਸਤਫਾ ਨਾਲੋਂ ਛੋਟੀ ਹੈ। ਔਰ ਕੋਈ ਵੀ ਪੁਲਿਸ ਦਾ ਅਫਸਰ ਹੈ ਜਾਂ ਕੋਈ ਵੀ ਨੌਕਰੀ 'ਚ ਕੋਈ ਵਿਅਕਤੀ ਹੈ, ਜਦੋਂ ਉਹਨੇ ਸਾਰੀ ਜ਼ਿੰਦਗੀ ਆਪਣੀ ਕਿਸੇ ਸੇਵਾ 'ਚ ਦੇਣੀ ਹੈ ਤੇ ਉਹਦੀ ਖਾਹਿਸ਼ ਹੁੰਦੀ ਹੈ ਕਿ ਜਿਵੇਂ ਜਿਵੇਂ ਮੈਂ ਆਪਣੀ ਮੇਰੀ ਸਰਵਿਸ ਹੋਵੇ, ਜਿਵੇਂ ਜਿਵੇਂ ਮੈਂ ਮਿਹਨਤ ਕਰਾਂ, ਮੇਰੀ ਤਰੱਕੀ ਹੋਵੇ ਤੇ ਮੈਂ ਵੀ ਇੱਕ ਦਿਨ ਆਪਣੇ ਮਹਿਕਮੇ ਦਾ ਮੁਖੀ ਬਣਾ। ਡੀਜੀਪੀ ਬਣਨਾ ਕਿਸੇ ਵੀ ਸੂਬੇ ਦਾ ਬੜੀ ਮਾਣ ਵਾਲੀ ਗੱਲ ਹੈ, ਜਿਹੜੇ ਵੀ ਲੋਕ ਇਸ ਡਿਸਪਲਿਨਡ ਫੋਰਸ ਦੇ ਵਿੱਚ ਨੇ। ਪਰ ਉੱਨੀ ਸੌ ਪਚਾਸੀ ਬੈਚ ਦੇ ਮੁਹੰਮਦ ਮੁਸਤਫਾ ਨੂੰ ਆਖਰ ਕਿਉਂ ਰਾਜਨੀਤਿਕ ਤੌਰ ਤੇ ਇਹਦਾ ਨੁਕਸਾਨ ਝੱਲਣਾ ਪਿਆ? ਮੈਂ ਰਾਜਨੀਤਿਕ ਸ਼ਬਦ ਇਸ ਲਈ ਵਰਤਿਆ ਕਿਉਂਕਿ ਮੁਹੰਮਦ ਮੁਸਤਫਾ ਹੋਰਾਂ ਦੀ ਧਰਮ ਪਤਨੀ ਨੇ ਜਿਹੜੇ ਉਹ ਕੈਬਨਿਟ ਮੰਤਰੀ ਨੇ Punjab ਦੀ ਸਰਕਾਰ ਦੇ ਵਿੱਚ। ਉਹਨਾਂ ਦੀ ਧਰਮ ਪਤਨੀ ਅਗਰ ਕੈਬਨਿਟ ਮੰਤਰੀ ਹੈ Punjab ਦੀ ਸਰਕਾਰ ਦੇ ਵਿੱਚ, ਤਾਂ ਇਹ ਵੀ ਇੱਕ ਕਾਰਨ ਮੰਨਿਆ ਜਾ ਰਿਹਾ ਹੈ ਕਿ ਜਿਸ ਕਰਕੇ ਮੁਹੰਮਦ ਮੁਸਤਫਾ ਉਹਨਾਂ ਨੂੰ ਡੀਜੀਪੀ ਦਾ ਅਹੁਦਾ ਨਹੀਂ ਦਿੱਤਾ ਗਿਆ। ਪਰ ਜੇ ਆਪਾਂ ਦੂਜੇ ਪਾਸੇ ਸੋਚੀਏ, ਜੇ ਮੁਹੰਮਦ ਮੁਸਤਫਾ ਸਾਹਿਬ ਦੀ ਧਰਮ ਪਤਨੀ ਡੀਜੀਪੀ ਹੈ ਤੇ ਮੁਹੰਮਦ ਮੁਸਤਫਾ ਸਾਹਿਬ ਅੱਜ ਤੱਕ ਆਪਣੀ ਮਿਹਨਤ ਸਦਕਾ ਹੀ ਇਸ ਲੈਵਲ ਤੇ ਪਹੁੰਚੇ ਨੇ। ਹੁਣ ਉਹ ਡੀਜੀਪੀ ਨੇ ਐਸਟੀਐਫ ਦੇ, ਜਿਹੜੀ ਨਸ਼ਿਆਂ ਦੇ ਮਾਮਲੇ 'ਚ ਜਾਂਚ ਕਰ ਰਹੀ ਹੈ ਐਸਟੀਐਫ, ਉਹਦੇ ਡੀਜੀਪੀ ਨੇ, ਔਰ ਨਿਯਮਾਂ ਦੇ ਮੁਤਾਬਕ ਇਸ ਐਸਟੀਐਫ ਨੇ ਜਿਹੜੀ ਆਪਣੀ ਰਿਪੋਰਟਿੰਗ ਦੇਣੀ ਹੈ ਉਹ Punjab ਦੇ ਡੀਜੀਪੀ ਨੂੰ ਦੇਣੀ ਹੋਣੀ ਹੈ। ਭਾਵ ਕਿ ਹੁਣ ਇਹਨਾਂ ਨੂੰ ਰਿਪੋਰਟਿੰਗ ਜਿਹੜੀ ਹੈ ਇਸ ਪੂਰੀ ਐਸਟੀਐਫ ਦੀ, ਉਹ ਹੁਣ ਵਾਲੇ ਡੀਜੀਪੀ ਦਿਨਕਰ ਗੁਪਤਾ ਸਾਹਿਬ ਨੂੰ ਦੇਣੀ ਪੈਣੀ ਹੈ, ਜਦ ਕਿ ਕਾਇਦੇ 'ਚ ਦਿਨਕਰ ਗੁਪਤਾ ਸਾਹਿਬ ਇਹਨਾਂ ਤੋਂ ਜੂਨੀਅਰ ਨੇ। ਇਹ ਕ੍ਰਿਕਟ ਟੀਮ ਦੀ ਸਿਲੈਕਸ਼ਨ ਨਹੀਂ ਕਿ ਪਰਫਾਰਮੈਂਸ ਦੇ ਆਧਾਰ ਤੇ ਆਪਾਂ ਕਿਸੇ ਨੂੰ ਵੀ ਕਪਤਾਨ ਬਣਾ ਦਈਏ। ਇਹ ਇੱਕ ਡਿਸਪਲਿਨਡ ਫੋਰਸ ਹੈ ਔਰ ਇਹਦੇ ਨਾਲ ਕਿਤੇ ਨਾ ਕਿਤੇ ਸਵਾਲ ਖੜੇ ਹੋਣਗੇ ਔਰ ਪੁਲਿਸ ਦੇ ਹੋਰ ਅਫਸਰਾਂ ਦੇ ਜਿਹੜੇ ਮਨੋਬਲ ਨੇ ਉਹ ਵੀ ਡਿੱਗ ਸਕਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ। ਅਗਰ ਉਹਨਾਂ ਦੀ ਧਰਮ ਪਤਨੀ ਕਰਕੇ ਮੁਹੰਮਦ ਮੁਸਤਫਾ ਡੀਜੀਪੀ ਨਹੀਂ ਬਣ ਸਕਦੇ ਕਿ ਮੁਹੰਮਦ ਮੁਸਤਫਾ ਦੀ ਪਤਨੀ ਕੈਬਨਿਟ ਮੰਤਰੀ ਹੈ, ਤੇ ਫਿਰ ਬਰਾਬਰਤਾ ਦਾ ਨਿਯਮ ਕਿੱਥੇ ਚਲਿਆ ਗਿਆ ਕਿ ਕੋਈ ਵੀ ਔਰਤ ਆਪਣੇ ਪੱਧਰ ਤੇ ਅਗਰ ਕੋਈ ਅਹੁਦਾ ਹਾਸਲ ਕਰਦੀ ਹੈ ਤੇ ਕੀ ਉਹਦੇ ਪਤੀ ਨੂੰ ਉਹਦੀ ਸਜ਼ਾ ਸਿੱਧੇ ਜਾਂ ਅਸਿੱਧੇ ਤੌਰ ਤੇ ਭੁਗਤਣੀ ਪਊਗੀ? ਇਹ ਸੁਨੇਹੇ ਵੀ ਜਾਂਦੇ ਨੇ ਔਰ ਮੈਨੂੰ ਲੱਗਦਾ ਇਹ ਜ਼ਰੂਰ ਮਾਮਲਾ ਅਦਾਲਤਾਂ 'ਚ ਜਾਊਗਾ ਔਰ ਅਦਾਲਤਾਂ ਨੂੰ ਸੋਚਣਾ ਪਊਗਾ। ਔਰ ਮੁਹੰਮਦ ਮੁਸਤਫਾ ਸਾਹਿਬ ਨੂੰ ਹੁਣ ਰਿਪੋਰਟ ਕਰਨਾ ਪੈਣਾ ਹੈ ਦਿਨਕਰ ਗੁਪਤਾ ਸਾਹਿਬ ਨੂੰ, ਉਹ ਜੂਨੀਅਰ ਨੇ ਮੁਹੰਮਦ ਮੁਸਤਫਾ ਤੋਂ। ਸੋ ਕਿਤੇ ਨਾ ਕਿਤੇ ਜਿਹੜੀਆਂ ਗੱਲਾਂ ਨੇ ਇਹ ਡਿਸਪਲਿਨ ਫੋਰਸ ਦੇ ਵਿੱਚ ਇੱਕ ਚਿੰਤਾ ਦਾ ਸਬੱਬ ਵੀ ਬਣੀਆਂ ਹੋਈਆਂ ਨੇ। Punjab ਪੁਲਿਸ 'ਚ ਬਹੁਤ ਸਾਰੇ ਹੋਰ ਵੀ ਅਫਸਰ ਨੇ ਜਿਹੜੇ ਕੋਈ ਸਮਾਂ ਸੀ ਜਦੋਂ ਬਹੁਤ ਛੋਟੇ ਰੈਂਕ ਦੇ ਜਿਹੜੇ ਅਫਸਰ ਸੀ ਉਹਨਾਂ ਨੂੰ ਐਸਐਚਓ ਲਾ ਦਿੱਤਾ ਜਾਂਦਾ ਸੀ ਤੇ ਜਿਹੜਾ ਵੱਡੇ ਰੈਂਕ ਦਾ ਅਫਸਰ ਸੀ ਉਹ ਐਸਐਚਓ ਦਾ ਸਹਾਇਕ ਬਣਾ ਦਿੱਤਾ ਜਾਂਦਾ ਸੀ, ਔਰ ਇਹਦੇ ਨਾਲ ਵੀ ਜਿਹੜੀ ਪੁਲਿਸ ਜਿਹੜੀ ਡਿਸਪਲਿਨਡ ਫੋਰਸ ਹੈ ਉਹਦੇ ਵਿੱਚ ਮਨੋਵਿਗਿਆਨਿਕ ਤੌਰ ਤੇ ਦਬਾਅ 'ਚ ਰਹਿੰਦੇ ਸੀ ਪੁਲਿਸ ਅਫਸਰ ਔਰ ਭਾਈ ਭਤੀਜਾਵਾਦ ਵੱਧਦਾ ਸੀ। ਪਰ ਹੁਣ ਇਹ ਮੰਨਿਆ ਜਾ ਰਿਹਾ ਸੀ ਜਿਹੜੇ ਨਵੇਂ ਪੈਨਲ ਬਣੇ ਨੇ ਇਸ ਤੋਂ ਬਾਅਦ ਬੜੀ ਨਿਰਪੱਖਤਾ ਦੇ ਨਾਲ ਡੀਜੀਪੀ ਦੀ ਚੋਣ ਹੋਇਆ ਕਰੂਗੀ, ਪਰ ਕਿਤੇ ਨਾ ਕਿਤੇ ਮੁਹੰਮਦ ਮੁਸਤਫਾ ਸਾਹਿਬ ਵੀ ਮਹਿਸੂਸ ਕਰ ਰਹੇ ਹੋਣਗੇ ਔਰ ਇਹ ਚਰਚਾਵਾਂ ਚੱਲ ਰਹੀਆਂ ਨੇ ਕਿ ਮੁਹੰਮਦ ਮੁਸਤਫਾ ਹੋਣੀ ਸੁਪਰੀਮ ਕੋਰਟ ਦੇ ਵਿੱਚ ਇਸ ਨਿਯੁਕਤੀ ਨੂੰ ਚੈਲੰਜ ਕਰ ਸਕਦੇ ਨੇ, ਔਰ ਮੈਨੂੰ ਲੱਗਦਾ ਹੈ ਕਿ ਚੈਲੰਜ ਕਰਨਾ ਵੀ ਚਾਹੀਦਾ ਹੈ ਕਿਉਂਕਿ ਅਦਾਲਤ ਨੂੰ ਵੀ ਨਵੇਂ ਸਿਰੇ ਤੋਂ ਇਸ ਪ੍ਰਕਿਰਿਆ ਤੇ ਗੌਰ ਕਰਨਾ ਚਾਹੀਦਾ ਹੈ। ਅਗਰ ਮੁਹੰਮਦ ਮੁਸਤਫਾ ਦੀ ਧਰਮ ਪਤਨੀ ਕੈਬਨਿਟ ਮੰਤਰੀ ਹੈ ਤੇ ਉਹਦਾ ਮਤਲਬ ਇਹ ਨਹੀਂ ਹੈ ਕਿ ਮੁਹੰਮਦ ਮੁਸਤਫਾ ਅਗਰ Punjab ਦੇ ਡੀਜੀਪੀ ਬਣ ਜਾਣਗੇ ਤੇ ਕੋਈ ਪੱਖਪਾਤ ਵਾਲੀ ਗੱਲ ਹੋ ਜਾਊਗੀ। ਮੁਹੰਮਦ ਮੁਸਤਫਾ ਆਪਣੀ ਕਾਬਲੀਅਤ ਦੇ ਸਿਰ ਦੇ ਉੱਤੇ ਪੁਲਿਸ ਫੋਰਸ ਦੇ ਵਿੱਚ ਅੱਗੇ ਵਧੇ ਨੇ। ਸੋ ਇਹ ਬਹੁਤ ਮੈਨੂੰ ਲੱਗਦਾ ਹੈ ਕਿ ਪੁਲਿਸ ਫੋਰਸ ਦੇ ਵਿੱਚ ਇਹ ਚਰਚਾ ਖੂਬ ਹੋ ਰਹੀ ਹੈ। ਬਹੁਤ ਸਾਰੇ ਜਿਹੜੇ ਅਫਸਰ ਨੇ ਉਹ ਵੀ ਬੜੇ ਹੈਰਾਨ ਨੇ ਇਸ ਤਰ੍ਹਾਂ ਦੀ ਨਿਯੁਕਤੀ ਤੋਂ, ਕਿਉਂਕਿ ਮੁਹੰਮਦ ਮੁਸਤਫਾ ਦੇ ਨਾਂ ਤੇ ਉਸ ਤਰੀਕੇ ਨਾਲ ਕਹਿੰਦੇ ਤਰਜੀਹ ਨਹੀਂ ਦਿੱਤੀ ਗਈ ਜਿਸ ਤਰੀਕੇ ਨਾਲ ਤਰਜੀਹ ਦੇਣੀ ਚਾਹੀਦੀ ਸੀ। ਹਾਲਾਂਕਿ ਸਾਮੰਤ ਗੋਇਲ ਸਾਹਿਬ ਸੀ, ਉਹ ਵੀ ਡੀਜੀਪੀ ਦੇ ਅਹੁਦੇ ਤੇ ਜਾ ਸਕਦੇ ਸੀ, ਪਰ ਉੱਥੇ ਕਹਿੰਦੇ ਨਿਯਮ ਹੈ ਕਿ ਅਗਰ ਰਿਟਾਇਰਮੈਂਟ ਨੂੰ ਦੋ ਸਾਲ ਤੋਂ ਘੱਟ ਦਾ ਵਕਤ ਹੋਵੇ ਤੇ ਫਿਰ ਡੀਜੀਪੀ ਨਿਯੁਕਤੀ ਨਹੀਂ ਕੀਤੀ ਜਾ ਸਕਦੀ। ਸੋ ਉਹਨਾਂ ਦੀ ਰਿਟਾਇਰਮੈਂਟ ਨੂੰ ਦੋ ਸਾਲ ਤੋਂ ਘੱਟ ਦਾ ਵਕਤ ਹੈ। ਪਰ ਮੁਹੰਮਦ ਮੁਸਤਫਾ ਦਾ ਉੱਨੀ ਸੌ ਪਚਾਸੀ ਬੈਚ ਦਾ ਆਈਪੀਐਸ ਅਫਸਰ ਹੋਣ ਦੇ ਬਾਵਜੂਦ ਵੀ ਡੀਜੀਪੀ ਦੇ ਤੌਰ ਤੇ ਨਾ ਵਿਚਾਰਿਆ ਜਾਣਾ ਸੀਨੀਅਰਿਟੀ ਦੇ ਬਾਵਜੂਦ, ਇਹ ਸੱਚਮੁੱਚ ਇਹ ਬੜੀ ਮੈਨੂੰ ਲੱਗਦਾ ਕਿ ਇਹ ਨਵੇਂ ਸਵਾਲ ਖੜੇ ਹੋ ਰਹੇ ਨੇ ਇਹਦੇ ਉੱਤੇ। ਮੈਂ ਕੋਈ ਅਜਿਹੀ ਟਿੱਪਣੀ ਨਹੀਂ ਕਰਨਾ ਚਾਹੁੰਦਾ ਜਿਹੜੀ ਕਿਸੇ ਨੂੰ ਕਿਸੇ ਦੇ ਦਿਲ ਨੂੰ ਸੱਟ ਮਾਰੇ, ਪਰ ਪੁਲਿਸ ਫੋਰਸ ਦੇ ਵਿੱਚ ਖੂਬ ਚਰਚਾ ਇਸ ਨਿਯੁਕਤੀ ਦੀ ਹੋ ਰਹੀ ਹੈ ਔਰ ਇਹ ਮਾਮਲਾ ਮੈਨੂੰ ਲੱਗਦਾ ਕਿ ਅਦਾਲਤਾਂ 'ਚ ਜਾਊਗਾ ਔਰ ਜਾਣਾ ਵੀ ਚਾਹੀਦਾ ਔਰ ਨਵੇਂ ਸਿਰੇ ਤੋਂ ਵਿਚਾਰ ਹੋਣਾ ਵੀ ਚਾਹੀਦਾ।
ਡੱਲਾ ਜੀ, ਅਗਲਾ ਰੁਖ ਮੈਂ ਕਰੂੰਗਾ ਐਸਆਈਟੀ ਦਾ। ਐਸਆਈਟੀ ਬੇਅਦਬੀ ਮਾਮਲਿਆਂ ਦੀ ਜਾਂਚ ਕਰ ਰਹੀ ਹੈ ਤੇ ਹੁਣ ਚਰਨਜੀਤ ਜਿਹੜੇ ਰਿਮਾਂਡ ਤੇ ਨੇ, ਤੁਹਾਨੂੰ ਕੀ ਲੱਗਦਾ ਕਿ ਜੇਲ੍ਹ ਕੰਟੀਨਿਊ, ਮਤਲਬ ਰਿਮਾਂਡ ਹੋਰ ਵੱਧੇਗਾ, ਬੇਲ ਹੋਏਗੀ ਜਾਂ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਕਿਸੇ ਹੋਰ ਅਫਸਰ ਤੇ ਜਿਹੜੀ ਉਹ ਸਾਮਤ ਆ ਸਕਦੀ ਆ?
ਦੇਖੋ, ਮੈਨੂੰ ਇਹ ਲੱਗਦਾ ਕਿ ਚਰਨਜੀਤ ਸ਼ਰਮਾ ਨੇ ਕਈ ਖਾਸ ਬਿਆਨ ਨੇ ਜਿਹੜੇ ਉਹ ਪੁੱਛਗਿੱਛ ਦੌਰਾਨ ਦਿੱਤੇ ਨੇ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੂੰ ਔਰ ਕਈ ਦਿਨਾਂ ਤੱਕ ਉਹ ਪੁਲਿਸ ਦੀ ਕਸਟਡੀ ਦੇ ਵਿੱਚ ਰਹੇ ਨੇ, ਪੁਲਿਸ ਰਿਮਾਂਡ ਦੇ ਵਿੱਚ ਰਹੇ ਨੇ। ਹੁਣ ਉਹਨਾਂ ਨੂੰ ਫਰੀਦਕੋਟ ਜੇਲ੍ਹ ਭੇਜਿਆ ਗਿਆ ਔਰ ਹੁਣ ਸੂਚਨਾਵਾਂ ਅਜਿਹੀਆਂ ਨੇ, ਚਰਚਾਵਾਂ ਅਜਿਹੀਆਂ ਨੇ ਕਿ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਹੈ ਉਹ ਚਰਨਜੀਤ ਸ਼ਰਮਾ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ Punjab ਦੇ ਆਈਜੀ ਪੱਧਰ ਦੇ ਇੱਕ ਅਧਿਕਾਰੀ ਤੋਂ ਪੁੱਛਗਿੱਛ ਕਰਨ ਲਈ, ਉਹਨਾਂ ਨੂੰ ਸ਼ਾਮਿਲ ਤਫਤੀਸ਼ ਕਰਨ ਲਈ ਕਾਨੂੰਨੀ ਸਲਾਹ ਲੈ ਰਹੀ ਹੈ। ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦੇ ਅਫਸਰ ਵਿਚਾਰ ਕਰ ਰਹੇ ਨੇ ਕਿ ਚਰਨਜੀਤ ਸ਼ਰਮਾ ਨੇ ਜਿਸ ਆਈਜੀ ਪੱਧਰ ਦੇ ਅਫਸਰ ਦਾ ਨਾਮ ਲਿਆ ਉਸ ਕੋਲੋਂ ਕਿਵੇਂ ਪੁੱਛਗਿੱਛ ਕੀਤੀ ਜਾਵੇ, ਪੁੱਛਗਿੱਛ ਦੇ ਵਿੱਚ ਕਿਸ ਤਰ੍ਹਾਂ ਦੇ ਸਵਾਲ ਹੋ ਸਕਦੇ ਨੇ, ਉਸ ਆਈਜੀ ਦੇ ਰੋਲ ਨੂੰ ਕਿਵੇਂ ਜਾਂਚਿਆ ਜਾਵੇ। ਸੋ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਹੈ ਉਹਦੇ ਤੋਂ ਆਸਾਂ ਬਹੁਤ ਨੇ Punjab ਦੇ ਲੋਕਾਂ ਨੂੰ, ਉਮੀਦਾਂ ਬਹੁਤ ਨੇ, ਪਰ ਜਿਵੇਂ ਬਹੁਤੀ ਕਾਮਯਾਬੀ ਗ੍ਰਿਫਤਾਰੀ ਦੇ ਪੱਖੋਂ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੂੰ ਨਹੀਂ ਮਿਲੀ, ਕਿਉਂਕਿ ਪਹਿਲਾਂ ਮੰਨਿਆ ਇਹ ਜਾ ਰਿਹਾ ਸੀ ਕਿ ਜਿੰਨਾ ਵੀ ਮੁਲਜ਼ਮਾਂ ਦੇ ਨਾਮ ਸਿੱਟ ਨੇ ਜਿਹੜੇ ਐਫ ਆਈ ਆਰ ਦੇ ਵਿੱਚ ਦਰਜ ਸੀ, ਸਿੱਟ ਉਹਨਾਂ ਨੂੰ ਹਿਰਾਸਤ 'ਚ ਲੈਣਾ ਚਾਹੁੰਦੀ ਸੀ। ਹਾਲਾਂਕਿ ਸਿੱਟ ਨੇ ਨੋਟਿਸ ਵੀ ਭੇਜਿਆ ਸੀ ਪੁੱਛਗਿੱਛ ਲਈ। ਸਾਬਕਾ ਐਸਪੀ ਬਿਕਰਮਜੀਤ Singh, ਆਪਾਂ ਕਈ ਵਾਰੀ ਉਹਨਾਂ ਦਾ ਨਾਮ ਸੁਣਦੇ ਹਾਂ, ਪ੍ਰਦੀਪ ਇੰਸਪੈਕਟਰ ਹੈ, ਅਮਰਜੀਤ ਹੈ, ਉਸ ਵੇਲੇ ਬਾਜਾਖਾਨਾ ਦਾ ਐਸਐਚਓ ਸੀ, ਇਹਨਾਂ ਨੂੰ ਵੀ ਪੁੱਛਗਿੱਛ ਕਰਨਾ ਚਾਹੁੰਦੀ ਸੀ ਐਸਆਈਟੀ। ਐਸਆਈਟੀ ਨੇ ਇਹਨਾਂ ਨੂੰ ਸੰਮਨ ਵੀ ਕੀਤਾ ਸੀ, ਉਨੱਤੀ ਜਨਵਰੀ ਦਾ ਸਮਾਂ ਸੀ, ਲੇਕਿਨ ਇਹ ਪੇਸ਼ ਨਹੀਂ ਹੋਏ ਸੀ ਪੁਲਿਸ ਅਫਸਰ, ਅਦਾਲਤ 'ਚ ਚਲੇ ਗਏ। ਅਦਾਲਤ ਨੇ ਇਹਨਾਂ ਦੀਆਂ ਅਗਾਊਂ ਜ਼ਮਾਨਤਾਂ ਖਾਰਜ ਕੀਤੀਆਂ, ਪਰ ਚਰਨਜੀਤ ਸ਼ਰਮਾ ਲਗਾਤਾਰ ਪੁਲਿਸ ਦੀ ਕਸਟਡੀ ਦੇ ਵਿੱਚ ਸੀ। ਅੰਮ੍ਰਿਤਸਰ ਤੋਂ ਫਰੀਦਕੋਟ ਲਿਆ ਕੇ ਉਹਨਾਂ ਨੂੰ ਪੇਸ਼ ਕੀਤਾ ਗਿਆ, ਫਿਰ ਤਿੰਨ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਔਰ ਹੁਣ ਸਿੱਟ ਚਾਹੁੰਦੀ ਸੀ ਕਿ ਜਿਹੜਾ ਆਈਜੀ ਪੱਧਰ ਦੇ ਅਫਸਰ ਦਾ ਜ਼ਿਕਰ ਚਰਨਜੀਤ ਸ਼ਰਮਾ ਦੀ ਪੁੱਛਗਿੱਛ ਤੋਂ ਹੋਇਆ, ਉਸ ਤੋਂ ਪਹਿਲਾਂ ਕਿਉਂ ਨਾ ਅਸੀਂ ਉਹਨਾਂ ਪੁਲਿਸ ਅਫਸਰਾਂ ਨੂੰ ਵੀ ਇੱਕ ਵਾਰੀ ਪੁੱਛਗਿੱਛ ਕਰ ਲਈਏ। ਪਰ ਉਹ ਪੁਲਿਸ ਅਫਸਰ ਪਤਾ ਲੱਗਿਆ ਕਿ ਦੁਬਾਰਾ ਉਹਨਾਂ ਨੇ ਹਾਈ ਕੋਰਟ 'ਚ ਪਟੀਸ਼ਨ ਦਿੱਤੀ ਹੈ ਡਬਲ ਬੈਂਚ ਤੋਂ। ਉਹ ਚਾਹੁੰਦੇ ਨੇ ਕਿ ਇਸ ਮਾਮਲੇ ਦਾ ਵਿਚਾਰ ਹੋਵੇ। ਜਿਹੜਾ ਸਿੰਗਲ ਬੈਂਚ ਨੇ ਡਿਸੀਜਨ ਦਿੱਤਾ ਸੀ ਚੌਵੀ ਜਨਵਰੀ ਨੂੰ, ਉਹਨੂੰ ਉਹ ਡਬਲ ਬੈਂਚ ਕੋਲੇ ਰਿਵਿਊ ਕਰਾਉਣਾ ਚਾਹੁੰਦੇ ਨੇ ਔਰ ਉਹ ਹਾਲਾਂਕਿ ਇੱਕੀ ਫਰਵਰੀ ਨੂੰ ਉਸ ਮਾਮਲੇ ਦੇ ਵਿੱਚ ਸੁਣਵਾਈ ਹੈ, ਪਰ ਫਿਲਹਾਲ ਜਿਹੜੇ ਉਹ ਪੁਲਿਸ ਅਫਸਰ ਨੇ ਨਾ ਤਾਂ ਉਹ ਸਿੱਟ ਅੱਗੇ ਪੇਸ਼ ਹੋ ਰਹੇ ਨੇ, ਨਾ ਉਹਨਾਂ ਦਾ ਥਾਂ ਟਿਕਾਣਾ ਕਿਸੇ ਨੂੰ ਪਤਾ ਹੈ। ਹਾਲਾਂਕਿ ਸਿੱਟ ਵੱਲੋਂ ਆਪਣੇ ਪੱਧਰ ਤੇ ਕੋਸ਼ਿਸ਼ ਸੀ ਕਿ ਅਗਰ ਉਹ ਅਫਸਰ ਕਿਤੇ ਮਿਲ ਜਾਣ ਤੇ ਅਸੀਂ ਉਹਨਾਂ ਤੋਂ ਵੀ ਪੁੱਛਗਿੱਛ ਕਰੀਏ, ਪਰ ਹੁਣ ਆਈਜੀ ਪੱਧਰ ਦੇ ਅਫਸਰ ਦਾ ਜਿਹੜਾ ਨਾਮ ਹੈ ਅਚਾਨਕ ਉਹ ਵੀ ਸੁਰਖੀਆਂ ਦੇ ਵਿੱਚ ਆਇਆ। ਸਿੱਟ ਆਪਣੀ ਕਾਰਵਾਈ ਨੂੰ ਰੋਕ ਨਹੀਂ ਰਹੀ, ਸਿੱਟ ਦੀ ਕਾਰਵਾਈ ਲਗਾਤਾਰ ਅੱਗੇ ਵਧ ਰਹੀ ਹੈ। ਇਹ ਚੰਗੀ ਗੱਲ ਹੈ ਕਿਉਂਕਿ Punjab ਦੇ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਨੇ। ਜ਼ਰੂਰ ਇਸ ਮਾਮਲੇ ਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ ਹੈ ਔਰ ਦੇਖਦੇ ਹਾਂ ਕਿ ਕਦੋਂ ਉਸ ਆਈਜੀ ਪੱਧਰ ਦੇ ਅਫਸਰ ਤੱਕ ਸਿੱਟ ਪਹੁੰਚਦੀ ਹੈ, ਸਿੱਟ ਪਹੁੰਚਦੀ ਵੀ ਹੈ ਜਾਂ ਹਜੇ ਇੰਤਜ਼ਾਰ ਕਰੇਗੀ।
ਚਲੋ ਡੱਲਾ ਜੀ, ਹੁਣ ਐਸਆਈਟੀ ਤੋਂ ਬਾਅਦ ਜਿਹੜਾ ਕਿਤੇ ਨਾ ਕਿਤੇ ਜਾ ਕੇ ਆਉਣ ਵਾਲੀਆਂ ਚੋਣਾਂ 'ਚ ਵੀ ਇਹਦਾ ਅਸਰ ਪਏਗਾ ਕਿ ਜਾਂਚ ਤੋਂ ਬਾਅਦ ਜੋ ਕੁਝ ਵੀ ਨਿਕਲ ਕੇ ਸਾਹਮਣੇ ਆਏਗਾ। ਤੇ ਹੁਣ ਮੈਂ ਕਾਂਗਰਸ ਦੀ ਗੱਲ ਕਰੂੰਗਾ। ਕਾਂਗਰਸ ਦੇ ਵਿੱਚ ਸੀਟਾਂ ਨੂੰ ਲੈ ਕੇ ਜਿਹੜੇ ਇੱਕ ਵਾਰ ਛਿੜਿਆ ਹੋਇਆ, ਤੁਹਾਨੂੰ ਕੀ ਲੱਗਦਾ ਕਿ ਕਿੱਥੇ ਕਿੱਥੇ ਦਾਅਵੇਦਾਰੀ ਜਿਹੜੇ ਨੇ ਉਹ ਨੇਤਾ ਆਉਣ ਵਾਲੇ ਦਿਨਾਂ 'ਚ ਰੱਖ ਸਕਦੇ ਨੇ ਆਪਣੀ ਆਪਣੀ?
ਦੇਖੋ, ਕਾਂਗਰਸ ਦੇ ਵਿੱਚ Punjab ਦੇ ਵਿੱਚ ਕਿਉਂਕਿ ਅਠੱਤਰ ਸੀਟਾਂ ਕਾਂਗਰਸ ਨੇ ਜਿੱਤ ਲਈਆਂ ਵਿਧਾਨ ਸਭਾ 'ਚ, ਸਤੱਤਰ ਪਹਿਲਾਂ ਤੇ ਇੱਕ ਜ਼ਿਮਨੀ ਸ਼ਾਹਕੋਟ ਦੀ ਚੋਣ, ਕਾਂਗਰਸ ਦੇ ਲੀਡਰਾਂ ਨੂੰ ਕਿਤੇ ਨਾ ਕਿਤੇ ਇਹ ਭੁਲੇਖਾ ਹੈ ਕਿ ਅਸੀਂ ਕਾਂਗਰਸ ਸਾਰੀਆਂ ਸੀਟਾਂ ਜਿੱਤਣ ਜਾ ਰਹੇ ਹਾਂ। ਕਾਂਗਰਸ ਦੇ ਲੀਡਰਾਂ ਨੂੰ ਲੱਗਦਾ ਹੈ ਵੀ ਸਾਡੀ ਸੂਬੇ 'ਚ ਸਰਕਾਰ ਹੈ, ਅਕਾਲੀ ਦਲ ਦਾ ਗ੍ਰਾਫ ਡਿੱਗਿਆ, ਬੇਅਦਬੀ ਦੇ ਮਾਮਲਿਆਂ ਕਰਕੇ ਆਮ ਆਦਮੀ ਪਾਰਟੀ ਦੋ ਫਾੜ ਹੋ ਗਈ, Sukhpal ਖਹਿਰੇ ਦੀ ਪਾਰਟੀ ਨਵੀਂ ਹੈ, ਟਕਸਾਲੀ ਅਕਾਲੀ ਦਲ ਤੋਂ ਵੱਖਰੇ ਹੋ ਗਏ, ਆਮ ਆਦਮੀ ਪਾਰਟੀ ਤੋਂ Khaira ਸਾਹਿਬ ਵੱਖਰੇ ਹੋ ਗਏ, ਬਰਗਾੜੀ ਮੋਰਚੇ ਦੇ ਲੀਡਰ ਸਿਮਰਜੀਤ Singh Mann ਔਰ ਦੂਸਰੇ ਲੀਡਰ ਉਹ ਵੱਖਰੇ ਤੌਰ ਤੇ ਚੋਣ ਲੜ ਰਹੇ ਨੇ। ਕਾਂਗਰਸ ਦੇ ਲੀਡਰਾਂ ਨੂੰ ਇਹ ਵਹਿਮ ਹੋ ਗਿਆ ਕਿ ਵੋਟ ਐਤਕੀ ਖਿੰਡਣੀ ਹੈ ਤੇ ਕਾਂਗਰਸ ਨੇ ਸਾਰੀਆਂ ਸੀਟਾਂ ਜਿੱਤਣੀਆਂ। ਕੋਈ ਸ਼ੱਕ ਨਹੀਂ ਕਿ ਕਈ ਸੀਟਾਂ ਦੇ ਉੱਤੇ ਕਾਂਗਰਸ ਮਜ਼ਬੂਤ ਵੀ ਨਜ਼ਰ ਆ ਰਹੀ ਹੈ, ਪਰ ਕਾਂਗਰਸ ਦੇ ਸਾਰੀਆਂ ਸੀਟਾਂ ਜਿਹੜੀ ਜਿੱਤਣ ਦੀ ਗੱਲ ਹੈ ਉਹ ਕਾਂਗਰਸ ਦੇ ਲੀਡਰ ਤਾਂ ਸੋਚ ਕੇ ਖੁਸ਼ ਹੋ ਸਕਦੇ ਨੇ, ਪਰ Punjab ਦੇ ਲੋਕ ਹਜੇ ਉਸ ਮੂਡ ਦੇ ਵਿੱਚ ਨਹੀਂ ਦਿਖਦੇ ਕਿ ਸਾਰੀਆਂ ਦੀਆਂ ਸਾਰੀਆਂ ਸੀਟਾਂ ਉਹ ਹੁਣੇ ਕਾਂਗਰਸ ਨੂੰ ਜਿਤਾ ਦੇਣ। ਆਉਂਦੇ ਦਿਨਾਂ 'ਚ ਡੇਢ ਦੋ ਮਹੀਨੇ ਬਾਅਦ ਚੋਣਾਂ ਵੇਲੇ ਕੀ ਹਾਲਾਤ ਬਣਦੇ ਨੇ ਉਦੋਂ ਗੱਲ ਵੱਖਰੀ ਹੋਏਗੀ। ਹੁਣ ਇਹਦੇ ਕਰਕੇ ਕਾਂਗਰਸ ਦੇ ਉਹ ਸਾਰੇ ਲੀਡਰ ਜਿਨ੍ਹਾਂ ਨੂੰ ਲੱਗਦਾ ਹੈ ਕਿ ਅਸੀਂ ਵੀ ਟਿਕਟ ਲੈ ਸਕਦੇ ਹਾਂ, ਉਹ ਮੈਦਾਨ 'ਚ ਆ ਗਏ ਨੇ। ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਰਕੇਸ਼ ਪਾਂਡੇ ਛੇ ਵਾਰ ਦੇ ਵਿਧਾਇਕ ਨੇ, ਸਨਅਤੀ ਕੇਂਦਰ ਲੁਧਿਆਣਾ ਦੇ ਉਹ ਉੱਤਰੀ ਹਲਕੇ ਤੋਂ ਵਿਧਾਇਕ ਨੇ, ਛੇ ਵਾਰ ਦੇ ਵਿਧਾਇਕ ਨੇ। ਪਹਿਲਾਂ ਤਾਂ ਉਹਨਾਂ ਨੂੰ ਮੰਤਰੀ ਨਹੀਂ ਬਣਾਇਆ ਗਿਆ ਛੇ ਸਾਲ ਛੇ ਸਾਲ ਦਾ ਜਿਹੜਾ ਛੇ ਵਾਰ ਦਾ ਜਿੱਤਿਆ ਵਿਧਾਇਕ ਮੰਤਰੀ ਨਹੀਂ ਬਣਿਆ, ਘੱਟ ਵਾਰ ਦੇ ਜਿੱਤੇ ਮੰਤਰੀ ਵਿਧਾਇਕ ਬਣੇ।
ਜੀ,
ਇਹਨਾਂ ਨੇ ਰਾਹੁਲ ਗਾਂਧੀ ਨੂੰ ਵੀ ਆਪਣਾ ਜਾ ਕੇ ਰੋਸ ਪ੍ਰਗਟ ਕੀਤਾ ਸੀ ਔਰ ਉਹਨਾਂ ਨੇ ਹੁਣ ਦਾਅਵਾ ਜਤਾ ਦਿੱਤਾ ਹੈ ਕਿ ਮੈਂ ਵੀ ਲੁਧਿਆਣੇ ਦੀ ਜਿਹੜੀ ਲੋਕ ਸਭਾ ਦੀ ਸੀਟ ਹੈ ਉਹ ਲੜਨਾ ਚਾਹੁੰਦਾ। ਹਾਲਾਂਕਿ ਹੁਣ ਤੱਕ ਇਹ ਮੰਨਿਆ ਜਾਂਦਾ ਸੀ ਕਿ ਰਵਨੀਤ ਬਿੱਟੂ ਹੀ ਇੱਥੋਂ ਕਾਂਗਰਸ ਦੀ ਚੋਣ ਲੜਨਗੇ, ਪਰ ਹੁਣ ਕਈ ਹੋਰ ਦਾਅਵੇਦਾਰ ਸਾਹਮਣੇ ਆ ਗਏ ਨੇ, ਜਿਸ ਨਾਲ ਘੱਟੋ ਘੱਟ ਕਾਂਗਰਸ ਦੇ ਵਿੱਚ ਇੱਕ ਖਿੱਚੋਤਾਣ ਵਾਲੀ ਜਿਹੜੀ ਸਥਿਤੀ ਹੈ ਉਹ ਨਜ਼ਰ ਆਉਣ ਲੱਗ ਗਈ। ਭਾਵ ਰਵਨੀਤ ਬਿੱਟੂ ਲਈ ਵੀ ਰਸਤਾ ਓਨਾ ਆਸਾਨ ਹੁਣ ਨਜ਼ਰ ਨਹੀਂ ਆ ਰਿਹਾ ਜਿੰਨਾ ਰਸਤਾ ਪਹਿਲਾਂ ਕੁਝ ਦਿਨ ਪਹਿਲਾਂ ਰਵਨੀਤ ਬਿੱਟੂ ਲਈ ਆਸਾਨ ਨਜ਼ਰ ਆ ਰਿਹਾ ਸੀ। ਰਕੇਸ਼ ਪਾਂਡੇ ਉਹਨਾਂ ਨੇ ਦਾਅਵਾ ਦਿੱਤਾ, ਮਨੀਸ਼ ਤਿਵਾੜੀ ਨੂੰ Punjab ਦੀਆਂ ਕਮੇਟੀਆਂ 'ਚ ਪਾਤਾ, ਪ੍ਰਚਾਰ ਕਮੇਟੀ ਦਾ ਮੁਖੀ ਬਣਾ ਦਿੱਤਾ ਰਾਹੁਲ ਗਾਂਧੀ ਨੇ।
ਇਹਦਾ ਭਾਵ ਇਹ ਹੈ ਕਿ ਮਨੀਸ਼ ਤਿਵਾੜੀ ਨੂੰ ਉਹ Punjab 'ਚ ਭੇਜਣਾ ਚਾਹੁੰਦੇ ਨੇ ਔਰ ਲਗਭਗ ਭੇਜ ਦਿੱਤਾ ਮਨੀਸ਼ ਤਿਵਾੜੀ ਨੂੰ Punjab ਦੀ ਸਿਆਸਤ ਦੇ ਵਿੱਚ। ਵੱਡਾ ਹਿੰਦੂ ਭਾਈਚਾਰੇ ਦਾ ਚਿਹਰਾ ਮਨੀਸ਼ ਤਿਵਾੜੀ, ਸ਼ਹੀਦ ਦੇ ਪਰਿਵਾਰ ਨਾਲ ਸੰਬੰਧ ਰੱਖਦੇ ਨੇ ਮਨੀਸ਼ ਤਿਵਾੜੀ। ਜੇ ਰਵਨੀਤ ਬਿੱਟੂ ਦੇ ਪਰਿਵਾਰ 'ਚ ਸ਼ਹਾਦਤ ਹੈ ਤਾਂ ਫਿਰ ਮਨੀਸ਼ ਤਿਵਾੜੀ ਦੇ ਪਰਿਵਾਰ 'ਚ ਵੀ ਸ਼ਹਾਦਤ ਹੈ। ਸੋ ਇਸ ਤਰੀਕੇ ਦਾ ਜਿਹੜਾ, ਔਰ ਰਕੇਸ਼ ਪਾਂਡੇ ਦੇ ਪਰਿਵਾਰ 'ਚ ਵੀ ਸ਼ਹਾਦਤ ਹੈ, ਜਿਹੜੇ ਤੀਸਰੇ ਦਾਅਵੇਦਾਰ ਬਣੇ ਨੇ ਕਿ ਮੈਨੂੰ ਵੀ ਲੁਧਿਆਣੇ ਤੋਂ ਟਿਕਟ ਦਿਓ। ਸੋ ਲੁਧਿਆਣੇ ਦੀ ਟਿਕਟ ਹੈ ਜਿਹੜੀ ਉਹ ਇੱਕ ਵਾਰ ਫੇਰ ਸੁਰਖੀਆਂ ਦੇ ਵਿੱਚ ਆ ਗਈ ਹੈ। ਔਰ ਇੱਥੇ ਵੇਖਣ ਵਾਲੀ ਗੱਲ ਇਹ ਹੋਏਗੀ ਕਿ ਕਾਂਗਰਸ ਦੀ ਹਾਈ ਕਮਾਂਡ ਕਿਸ ਨੂੰ ਮੈਦਾਨ 'ਚ ਉਤਾਰੇਗੀ। ਇਹ ਵੀ ਹੋ ਸਕਦਾ ਹੈ ਕਿ ਮਨੀਸ਼ ਤਿਵਾੜੀ ਨੂੰ ਲੁਧਿਆਣਾ ਨਾ ਦੇ ਕੇ ਸੰਗਰੂਰ ਤੋਂ ਚੋਣ ਲੜਾਈ ਜਾ ਸਕੇ ਜਾਂ ਕਿਸੇ ਹੋਰ ਲੋਕ ਸਭਾ ਹਲਕੇ ਤੋਂ ਮਨੀਸ਼ ਤਿਵਾੜੀ ਨੂੰ ਟਿਕਟ ਦਿੱਤੀ ਜਾਵੇ। ਪਰ Punjab 'ਚ ਟਿਕਟਾਂ ਦੀ ਅਦਲਾ ਬਦਲੀ ਹੋਣ ਜਾ ਰਹੀ ਹੈ। ਅਨੰਦਪੁਰ ਸਾਹਿਬ ਵੀ ਉਹਨਾਂ ਦੀ ਟਿਕਟਾਂ ਦੀ ਅਦਲਾ ਬਦਲੀ ਹੋਣ ਜਾ ਰਹੀ ਹੈ, ਕਿਉਂਕਿ ਬੀਬੀ ਅੰਬਿਕਾ ਸੋਨੀ ਇਸ ਵਾਰ ਚੋਣ ਨਹੀਂ ਲੜ ਰਹੇ। ਔਰ ਹੁਣ ਹੋਣਾ ਕੀ ਹੈ, ਕਈ ਹਲਕੇ ਨੇ ਕਾਂਗਰਸ ਕੋਲੇ ਜਿੱਥੇ ਉਮੀਦਵਾਰ ਬਦਲ ਸਕਦੇ ਨੇ। ਬਠਿੰਡਾ ਦੇ ਵਿੱਚ ਅੱਜ ਤੱਕ ਮਨਪ੍ਰੀਤ Badal ਦੇ ਪਰਿਵਾਰ ਦੀ ਦਾਅਵੇਦਾਰੀ ਚੱਲ ਰਹੀ ਸੀ, ਪਰ ਉੱਥੇ ਵੀ ਕਾਂਗਰਸ ਦੀ ਹਾਈ ਕਮਾਂਡ ਮਨਪ੍ਰੀਤ Badal ਦੇ ਪਰਿਵਾਰ ਦੀ ਬਜਾਏ ਕਿਸੇ ਨਵੇਂ ਉਮੀਦਵਾਰ ਨੂੰ ਮੈਦਾਨ 'ਚ ਉਤਾਰੇਗੀ। Navjot ਕੌਰ Sidhu ਨੂੰ ਪਹਿਲਾਂ ਹੀ ਚੰਡੀਗੜ੍ਹ ਦਾ ਸੇਫ ਰਸਤਾ ਮੈਨੂੰ ਲੱਗਦਾ ਹੈ ਕਾਂਗਰਸ ਦੀ ਉੱਚ ਕਮਾਨ ਨੇ ਦਿਖਾ ਦਿੱਤਾ, ਕਿਉਂਕਿ ਗੁਰਜੀਤ ਔਜਲਾ ਅੰਮ੍ਰਿਤਸਰ ਤੋਂ ਚੰਗਾ ਕੰਮ ਕਰ ਰਹੇ ਸਨ, ਉਹਨਾਂ ਨੂੰ ਬਦਲਣ ਦੀ ਸੰਭਾਵਨਾ ਘੱਟ ਲੱਗਦੀ ਹੈ। ਹਾਲਾਂਕਿ ਰਵਨੀਤ ਬਿੱਟੂ ਨੂੰ ਵੀ ਬਦਲਣ ਦੀ ਸੰਭਾਵਨਾ ਨਹੀਂ ਲੱਗਦੀ, ਪਰ ਕਿਉਂਕਿ ਰਵਨੀਤ ਬਿੱਟੂ ਪਹਿਲਾਂ ਅਨੰਦਪੁਰ ਸਾਹਿਬ ਤੋਂ ਇੱਕ ਵਾਰੀ ਜਿੱਤ ਚੁੱਕੇ ਨੇ ਔਰ ਰਵਨੀਤ ਬਿੱਟੂ ਬਾਰੇ ਇਹ ਬਦਲਿਆ ਜਾਂਦਾ ਹੈ ਕਿ ਲੋਕ ਸਭਾ ਵੇਲੇ ਉਹਨਾਂ ਨੂੰ ਕਿਸੇ ਵੀ ਹਲਕੇ 'ਚ ਭੇਜ ਦਿਓ, ਉਹਨਾਂ ਦੀ ਜਿੱਤ ਦਰਜ ਕਰਨ ਦੀ ਗਰੰਟੀ ਹੈ। ਇਸ ਭਰੋਸੇ ਨਾਲ ਵੀ ਰਾਹੁਲ ਗਾਂਧੀ ਰਵਨੀਤ ਬਿੱਟੂ ਨੂੰ ਕਿਸੇ ਨਵੇਂ ਹਲਕੇ ਦੀ ਜ਼ਿੰਮੇਵਾਰੀ ਦੇ ਸਕਦੇ ਨੇ। ਔਰ ਇਹਨਾਂ ਸਾਰੀਆਂ ਸੰਭਾਵਨਾ ਦੇ ਮੱਦੇਨਜ਼ਰ ਕਾਂਗਰਸ ਦੇ ਵਿੱਚ ਇੱਕ ਇੰਟਰਨਲ ਯੁੱਧ ਟਿਕਟ ਨੂੰ ਲੈ ਕੇ ਚੱਲ ਰਿਹਾ ਹੈ। ਪਵਨ ਦੀਵਾਨ ਨੇ ਮਨੀਸ਼ ਤਿਵਾੜੀ ਦੇ ਬਹੁਤ ਨੇੜੇ ਮੰਨੇ ਜਾਂਦੇ ਨੇ, ਉਹਨਾਂ ਨੇ ਵੀ ਸਨਅਤੀ ਕੇਂਦਰ ਲੁਧਿਆਣਾ ਤੋਂ ਟਿਕਟ ਲਈ ਦਾਅਵੇਦਾਰੀ ਜਤਾ ਦਿੱਤੀ ਹੈ। ਇਹਦੇ ਪਿੱਛੇ ਇਹ ਵੀ ਸੋਚ ਹੋ ਸਕਦੀ ਹੈ ਕਿ ਜਿਹੜੇ ਇਹ ਰਕੇਸ਼ ਪਾਂਡੇ ਨੇ ਜਾਂ ਪਵਨ ਦੀਵਾਨ ਨੇ, ਇਹ ਸਾਰੇ ਮਨੀਸ਼ ਤਿਵਾੜੀ ਦੇ ਸਮਰਥਕ ਮੰਨੇ ਜਾਂਦੇ ਨੇ। ਇਹ ਵੀ ਹੋ ਸਕਦਾ ਹੈ ਕਿ ਕੱਲ੍ਹ ਨੂੰ ਜਦੋਂ ਟਿਕਟ ਨੂੰ ਲੈ ਕੇ, ਲੁਧਿਆਣੇ ਦੀ ਟਿਕਟ ਨੂੰ ਲੈ ਕੇ ਰੌਲਾ ਰੱਪਾ ਵਧੇ ਤਾਂ ਇਹ ਕਹਿ ਸਕਣ ਕਿ ਅਸੀਂ ਇੱਕ ਕੈਂਡੀਡੇਟ ਤੇ ਸਾਡੀ ਸਹਿਮਤੀ ਬਣ ਸਕਦੀ ਹੈ, ਹੋ ਸਕਦਾ ਹੈ ਮਨੀਸ਼ ਤਿਵਾੜੀ ਦਾ ਨਾਮ ਪ੍ਰਪੋਜ਼ ਕਰ ਦੇਣ। ਸੋ ਕਿਤੇ ਨਾ ਕਿਤੇ ਕਾਂਗਰਸ ਦੇ ਵਿੱਚ ਲੋਕ ਸਭਾ ਦੀਆਂ ਟਿਕਟਾਂ ਨੂੰ ਲੈ ਕੇ ਮਾਰਾਮਾਰੀ ਤਾਂ ਇਸ ਵਕਤ ਜ਼ਰੂਰ ਪਈ ਹੋਈ ਹੈ। ਰਕੇਸ਼ ਪਾਂਡੇ ਹੋਣੀ ਇਹ ਇਹ ਜ਼ਰੂਰ ਉਹਨਾਂ ਨੇ ਕਿਹਾ ਕਿ ਅਗਰ ਰਵਨੀਤ ਬਿੱਟੂ ਵੀ ਚੋਣ ਲੜਦੇ ਨੇ ਤੇ ਮੈਂ ਫਿਰ ਪਾਰਟੀ ਦਾ ਵਫਾਦਾਰ ਇਮਾਨਦਾਰ ਸਿਪਾਹੀ ਹੋਣ ਦੇ ਨਾਤੇ ਮੈਂ ਫਿਰ ਰਵਨੀਤ ਬਿੱਟੂ ਦੇ ਨਾਲ ਵੀ ਮਦਦ ਕਰੂੰਗਾ। ਗੱਲ ਰਕੇਸ਼ ਪਾਂਡੇ ਉਹਨਾਂ ਦੀ ਵੀ ਆਪਾਂ ਪੂਰੀ ਸੁਣ ਲਈ।
ਏਜੰਡਾ ਤਾਂ ਜੋ ਪਾਰਟੀ ਦਾ ਆਏਗਾ ਜਾਂ ਸਾਰੇ ਦੀ ਤਰਫ ਤੋਂ ਉਹੀ ਹੋਏਗਾ ਮੁੱਖ ਏਜੰਡਾ। ਬਾਕੀ ਉਸ ਦੇ ਨਾਲ ਨਾਲ ਡਿਵੈਲਪਮੈਂਟ ਦਾ ਕੰਮ ਦਾ ਹਮੇਸ਼ਾ ਕਾਂਗਰਸ ਨੇ ਮੁੱਖ ਰੱਖਿਆ ਹੈ ਔਰ ਕਾਂਗਰਸ ਪਾਰਟੀ ਉਸੇ ਚੀਜ਼ ਨੂੰ ਲੈ ਕੇ ਚੱਲੇਗੀ। ਔਰ ਜਿਹੜੀਆਂ ਵੀ ਵਧੀਕੀਆਂ ਲੋਕਾਂ ਨਾਲ ਹੋਈਆਂ ਨੇ ਮੌਜੂਦਾ ਸਰਕਾਰ ਦੇ ਰਾਜ ਦੇ ਵਿੱਚ, ਪਿਛਲੇ ਪੰਜਾਂ ਸਾਲਾਂ ਵਿੱਚ ਅਸੀਂ ਹਾਲਾਤ ਦੇਖ ਚੁੱਕੇ ਹਾਂ, ਜਿਸ ਤਰ੍ਹਾਂ ਲੋਕਾਂ ਨੇ ਤਕਲੀਫਾਂ ਝੱਲੀਆਂ ਨੇ, ਉਹ ਸਾਰੀਆਂ ਚੀਜ਼ਾਂ ਦਾ ਅਸੀਂ ਲੋਕਾਂ ਦੇ ਕੋਲ ਉਹਨਾਂ ਨੂੰ ਲੈ ਕੇ ਜਾਵਾਂਗੇ ਔਰ ਉਹਨਾਂ ਨੂੰ ਰਿਮਾਈਂਡ ਕਰਾਵਾਂਗੇ ਕਿ ਕਾਂਗਰਸ ਤੋਂ ਬਗੈਰ ਕਿਸੇ ਦਾ ਵੀ ਇੱਕ ਪ੍ਰੋਪਰ ਰਸਤਾ ਨਹੀਂ ਹੈਗਾ ਜਿਹੜਾ ਕਿ ਲੋਕ ਸੇਵਾ ਕਰਦੇ ਨੇ।
ਸੋ ਤੁਸੀਂ ਰਕੇਸ਼ ਪਾਂਡੇ ਉਹਨਾਂ ਦੀ ਗੱਲ ਸੁਣੀ। ਸੋ ਦਾਅਵਾ ਰਕੇਸ਼ ਪਾਂਡੇ ਨੇ ਵੀ ਲੋਕ ਸਭਾ ਦੀ ਸੀਟ ਤੇ ਲਾ ਦਿੱਤਾ ਹੈ। ਬੀਬੀ ਰਜਿੰਦਰ ਕੌਰ ਭੱਠਲ ਦੀ ਚਰਚਾ ਬਰਨਾਲੇ ਸੰਗਰੂਰ ਲੋਕ ਸਭਾ ਹਲਕਾ ਤੋਂ ਹੈ, ਉੱਥੇ ਕੇਵਲ ਢਿੱਲੋਂ ਵੀ ਮੈਦਾਨ ਦੇ ਵਿੱਚ ਹੈ ਔਰ ਨੌਜਵਾਨ ਬੁਲਾਰੇ ਨੇ ਕਾਂਗਰਸ ਦੇ ਜੈਵੀਰ ਸ਼ੇਰਗਿੱਲ, ਉਹਨਾਂ ਨੇ ਅਨੰਦਪੁਰ ਸਾਹਿਬ ਤੋਂ ਦਾਅਵਾ ਲਾ ਦਿੱਤਾ ਹੈ। ਕੁਲਦੀਪ ਕੁਲਵੀਰ ਜ਼ੀਰਾ ਪਿੱਛੇ ਜੇ ਵਿਵਾਦਾਂ 'ਚ ਰਹੇ, ਉਹਨਾਂ ਦੇ ਪਰਿਵਾਰ ਨੇ ਖਡੂਰ ਸਾਹਿਬ ਦੀ ਟਿਕਟ ਦੇ ਉੱਤੇ ਦਾਅਵਾ ਲਾ ਦਿੱਤਾ ਹੈ। ਜਸਬੀਰ ਡਿੰਪਾ ਨੇ ਖਡੂਰ ਸਾਹਿਬ ਦੀ ਟਿਕਟ ਤੇ ਦਾਅਵਾ ਲਾ ਦਿੱਤਾ ਹੈ। ਹਾਲਾਂਕਿ ਚੌਧਰੀ ਸਾਹਿਬ ਦਾ ਲੱਗਦਾ ਕਿ ਉਹ ਜਲੰਧਰ ਤੋਂ ਹੀ ਉਹਨਾਂ ਨੂੰ ਚੋਣ ਲੜਾਈ ਜਾਏਗੀ। ਸੋ ਬਹੁਤ ਸਾਰੀਆਂ ਸੀਟਾਂ ਨੇ ਜਿੱਥੇ ਨਵੇਂ-ਨਵੇਂ ਉਮੀਦਵਾਰ ਆਉਣਗੇ ਔਰ ਅਮਰ Singh ਬੜੇ ਵੱਡੇ ਅਫਸਰ ਨੇ, ਸਾਬਕਾ ਆਈਏਐਸ ਅਫਸਰ ਨੇ, ਵਿਧਾਨ ਸਭਾ ਦੀ ਚੋਣ ਵੀ ਲੜੇ ਸੀ ਉਹ ਰਾਏਕੋਟ ਹਲਕੇ ਤੋਂ, ਇਸ ਵਾਰ ਹਾਰ ਗਏ। ਫਤਿਹਗੜ੍ਹ ਸਾਹਿਬ ਦੇ ਵਿੱਚ ਉਹਨਾਂ ਦਾ ਨਾਮ ਹੈ ਜਿਹੜਾ ਬੜੀ ਤੇਜ਼ੀ ਨਾਲ ਚੱਲ ਰਿਹਾ ਹੈ। ਮਲਕੀਤ Singh ਦਾਖਾ ਵੀ ਰੇਸ ਦੇ ਵਿੱਚ ਸੀ, ਪਰ ਕਾਂਗਰਸ ਦੇ ਜਿਹੜੇ ਕੌਮੀ ਪ੍ਰਧਾਨ ਨੇ ਰਾਹੁਲ ਗਾਂਧੀ, ਉਹਨਾਂ ਨੇ ਇਹ ਜ਼ਿਕਰ ਕਰ ਦਿੱਤਾ ਕਿ ਇਹ ਫੈਸਲਾ ਹੋਇਆ ਕਿ ਦੋ ਜਾਂ ਤਿੰਨ ਵਾਰੀ ਹਾਰਨ ਵਾਲੇ ਜਿਹੜੇ ਉਮੀਦਵਾਰ ਹੈ ਉਹਨਾਂ ਨੂੰ ਇਸ ਵਾਰ ਟਿਕਟਾਂ ਨਹੀਂ ਦਿੱਤੀਆਂ ਜਾਣੀਆਂ। ਸੋ ਹੁਣ ਨਵੇਂ ਚਿਹਰਿਆਂ ਦੇ ਵਿੱਚ ਵੀ ਕਾਂਗਰਸ ਦੇ ਵਿੱਚ ਆਸ ਬਣੀ ਹੈ ਕਿ ਸਾਨੂੰ ਟਿਕਟਾਂ ਮਿਲਣਗੀਆਂ। ਸੋ ਜਿਹੜੇ ਉਮੀਦਵਾਰ ਦੋ ਜਾਂ ਤਿੰਨ ਵਾਰ ਹਾਰ ਚੁੱਕੇ ਨੇ ਉਹਨਾਂ ਦਾ ਪੱਤਾ ਮੰਨਿਆ ਜਾ ਸਕਦਾ ਕਿ ਇਸ ਵਾਰ ਨਹੀਂ ਉਹਨਾਂ ਨੂੰ ਟਿਕਟ ਮਿਲੇਗੀ। ਸੋ ਨਵੇਂ-ਨਵੇਂ ਤਜਰਬੇ ਰਾਹੁਲ ਗਾਂਧੀ ਦੀ ਅਗਵਾਈ 'ਚ ਕਾਂਗਰਸ ਕਰਨ ਜਾ ਰਹੀ ਹੈ। ਪਰ Punjab ਦੇ ਵਿੱਚ ਜਿਹੜੀ ਟਿਕਟਾਂ ਦੀ ਵੰਡ ਹੈ ਉਹ ਕਾਫੀ ਜ਼ਿਆਦਾ ਮੈਨੂੰ ਲੱਗਦਾ ਹੈ ਆਪਸੀ ਯੁੱਧ ਵਾਲੀ ਬਣੇਗੀ। ਵੇਖਦੇ ਹਾਂ ਕਾਂਗਰਸੀ ਸੰਜਮ ਦੇ ਨਾਲ ਟਿਕਟਾਂ ਵੰਡ ਲੈਂਦੇ ਨੇ ਜਾਂ ਇਸ ਵਾਰ ਵੀ ਲੜਾਈ ਝਗੜੇ ਤੇ ਇਲਜ਼ਾਮਾਂ ਦੀ ਰਾਜਨੀਤੀ ਹੋਏਗੀ।
ਚਲੋ ਡੱਲਾ ਜੀ, ਇੱਕ ਹੋਰ ਅਹਿਮ ਚੀਜ਼ ਆਉਣ ਵਾਲੇ ਦਿਨਾਂ 'ਚ ਹੋਣ ਵਾਲੀ ਹੈ, Punjab ਦਾ ਵਿਧਾਨ ਸਭਾ ਸੱਤਰ ਸ਼ੁਰੂ ਹੋਣ ਵਾਲਾ। ਤੁਹਾਨੂੰ ਕੀ ਲੱਗਦਾ ਕਿ ਜਿਹੜਾ ਲਾਈਵ ਪ੍ਰਸਾਰਣ ਦਾ ਮੁੱਦਾ ਗਰਮਾਇਆ ਹੋਇਆ, ਤੇ ਇਸ ਪ੍ਰਸਾਰਣ ਦੇ ਮੁੱਦੇ ਤੇ ਇਲਾਵਾ ਮੈਂ ਇਹ ਵੀ ਪੁੱਛਣਾ ਚਾਹੂੰਗਾ ਕਿ ਕੀ ਤੁਹਾਨੂੰ ਲੱਗਦਾ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਇਸ ਵਾਰ ਦੇ ਵਿਧਾਨ ਸਭਾ ਸੱਤਰ 'ਚ ਸ਼ਾਮਲ ਹੋਵੇ ਹੋਵੇਗਾ?
ਦੇਖੋ, ਸਭ ਤੋਂ ਪਹਿਲਾਂ ਤਾਂ ਵਿਧਾਨ ਸਭਾ ਦਾ ਸੈਸ਼ਨ ਲਾਈਵ ਹੋਣਾ ਚਾਹੀਦਾ ਹੈ। ਜਦੋਂ ਮਰਜ਼ੀ ਹੁੰਦੀ ਹੈ ਸਰਕਾਰ ਦੀ ਉਦੋਂ ਤਾਂ ਲਾਈਵ ਕਰਾ ਲੈਂਦੇ ਨੇ। ਜਦੋਂ ਜਸਟਿਸ ਰਣਜੀਤ Singh ਕਮਿਸ਼ਨ ਦੀ ਰਿਪੋਰਟ ਪੇਸ਼ ਕਰਨੀ ਸੀ Captain Amrinder ਦੀ ਸਰਕਾਰ ਨੇ, ਉਦੋਂ ਤਾਂ ਵਿਧਾਨ ਸਭਾ ਦਾ ਸੈਸ਼ਨ ਲਾਈਵ ਕਰਾ ਲਿਆ, ਆਮ ਦਿਨਾਂ 'ਚ ਕਰਾਉਂਦੇ ਨਹੀਂ। ਜਦ ਕਿ ਵਿਧਾਨ ਸਭਾ ਦਾ ਸੈਸ਼ਨ ਲਾਈਵ ਹੋਣਾ ਚਾਹੀਦਾ ਤਾਂ ਕਿ Punjab ਦੇ ਲੋਕਾਂ ਨੂੰ ਪਤਾ ਲੱਗ ਸਕੇ ਕਿ Punjab ਦੀ ਵਿਧਾਨ ਸਭਾ 'ਚ ਹੁੰਦਾ ਕੀ ਹੈ। ਸਿਰਫ ਕੰਟੀਨ ਤੋਂ ਪਕੌੜੇ ਖਾ ਕੇ ਸਾਡੇ ਵਿਧਾਇਕ ਵਾਪਸ ਤਾਂ ਨਹੀਂ ਮੁੜਦੇ, ਕੀ ਸਾਡੇ ਵਿਧਾਇਕ ਜ਼ੋਰ ਅਜਮਾਇਸ਼ ਕਰਦੇ ਨੇ ਕਿ ਸਾਨੂੰ ਵੀ ਬੋਲਣ ਦਿਓ, ਸਾਡੇ ਵੀ ਹਲਕੇ ਦੀ ਗੱਲ ਕਰਨ ਦਿਓ, ਤੇ ਸਾਨੂੰ ਇੱਥੇ ਬਾਹਰ ਪਤਾ ਹੀ ਨਹੀਂ ਲੱਗਦਾ। ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਇਹ ਸਾਡੇ ਧਿਆਨ ਚ ਆਉਣੀਆਂ ਚਾਹੀਦੀਆਂ ਨੇ। ਖੁਸ਼ੀ ਦੀ ਗੱਲ ਇਹ ਹੈ ਕਿ ਜ਼ਿਆਦਾਤਰ ਵਿਧਾਇਕ ਚਾਹੁੰਦੇ ਨੇ ਕਿ ਸਾਨੂੰ ਬੋਲਣ ਦਾ ਵਕਤ ਦਿਓ, ਅਸੀਂ ਆਪਣੇ ਹਲਕੇ ਦੀ ਗੱਲ ਰੱਖਣੀ ਹੈ। ਪਰ ਵਿਧਾਨ ਸਭਾ ਦੇ ਵਿੱਚ ਰੌਲਾ ਰੱਪਾ ਇਸ ਤਰ੍ਹਾਂ ਦਾ ਸੁਨੀਲ ਜੀ ਕਿ ਬਹੁਤੇ ਵਿਧਾਇਕ ਚਾਹ ਕੇ ਵੀ ਬੋਲ ਨਹੀਂ ਪਾਉਂਦੇ, ਆਪਣੇ ਹਲਕੇ ਦੀ ਗੱਲ ਨਹੀਂ ਕਰ ਪਾਉਂਦੇ। ਅਜਿਹਾ ਨਹੀਂ ਹੈ ਕਿ ਵਿਧਾਇਕ ਆਪਣੇ ਹਲਕੇ ਦੇ ਮਸਲੇ ਨਹੀਂ ਚੱਕਣਾ ਚਾਹੁੰਦੇ, ਬਹੁਤੇ ਵਿਧਾਇਕ ਤਿਆਰੀ ਨਾਲ ਜਾਂਦੇ ਨੇ ਕਿ ਇਸ ਵਾਰ ਮੈਨੂੰ ਮੌਕਾ ਮਿਲ ਗਿਆ ਤੇ ਮੈਂ ਆਪਣੀ ਗੱਲ ਰੱਖਣੀ ਹੈ। ਔਰ ਲਾਈਵ ਪ੍ਰਸਾਰਣ ਹੋਣਾ ਚਾਹੀਦਾ। ਇੱਕ ਵਾਰੀ ਫੇਰ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ, ਹਾਲਾਂਕਿ ਉਹ ਤਾਂ ਕੋਰਟ 'ਚ ਵੀ ਗਏ, ਹਾਈ ਕੋਰਟ 'ਚ ਵੀ ਗਏ, ਇਹ ਮਾਮਲਾ ਕੋਰਟ ਦੇ ਵਿਚਾਰ ਅਧੀਨ ਵੀ ਹੈ।
Punjab ਵਿਧਾਨ ਸਭਾ ਦੇ ਸਪੀਕਰ ਨੂੰ ਵੀ ਮੈਮੋਰੰਡਮ ਦਿੱਤਾ, ਬਾਰ-ਬਾਰ ਦਿੱਤਾ। ਅਮਨ ਅਰੋੜਾ ਹੋਣੀ ਇੱਕ ਵਾਰੀ ਫੇਰ ਅੱਜ ਮਿਲ ਕੇ ਆਏ ਨੇ, ਉਹਨਾਂ ਨੇ ਸਪੀਕਰ ਦਿੱਤਾ ਹੈ। ਬਾਰਾਂ ਫਰਵਰੀ ਨੂੰ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੋਣਾ ਹੈ ਔਰ ਲਾਈਵ ਪ੍ਰਸਾਰਣ ਦੀ ਮੰਗ ਹੈ। ਹੁਣ ਵੇਖਦੇ ਹਾਂ Captain Amrinder Singh ਇਸ ਮੰਗ ਨੂੰ ਮੰਨਦੇ ਨੇ ਜਾਂ ਨਹੀਂ ਮੰਨਦੇ। ਦੂਸਰੀ ਗੱਲ Sukhbir Badal ਉਹਨਾਂ ਦੀ, ਜ਼ਰੂਰ ਅਕਾਲੀ ਦਲ ਇਸ ਵਾਰ ਜ਼ੋਰ ਸ਼ੋਰ ਦੇ ਨਾਲ Punjab ਦੀ ਵਿਧਾਨ ਸਭਾ ਦੇ ਵਿੱਚ ਜਾਏਗਾ ਔਰ ਜਿਹੜਾ ਬੁੱਧ Singh ਵਾਲਾ ਮਾਮਲਾ ਉਜਾਗਰ ਕੀਤਾ ਬਿਕਰਮ ਮਜੀਠੀਏ ਨੇ, ਜਿਹੜਾ ਚੈੱਕ ਅਕਾਲੀ ਦਲ ਵੱਲੋਂ ਦਿਆਏ ਕਰਜ਼ਾ ਮਾਫੀ ਦਾ, ਜਿਹਨੂੰ ਵਾਅਦਾ ਕੀਤਾ ਸੀ Captain Amrinder Singh ਦੇ ਕਾਂਗਰਸ ਨੇ ਕਿ ਅਸੀਂ ਕਰਜ਼ੇ ਮਾਫ ਕਰਾਂਗੇ, ਉਸ ਮੁੱਦੇ ਨੂੰ ਲੈ ਕੇ ਮੈਨੂੰ ਲੱਗਦਾ ਹੈ ਅਕਾਲੀ ਵਿਧਾਨ ਸਭਾ 'ਚ ਜਾਣਗੇ ਔਰ ਉਸ ਮੁੱਦੇ ਤੇ ਵਿਧਾਨ ਸਭਾ 'ਚ ਜਾ ਕੇ ਇਹ ਦੱਸਣਗੇ ਕਿ ਇਸ ਤਰ੍ਹਾਂ ਨਾਲ ਕਰਜ਼ਾ ਮਾਫੀ ਦੀ ਹਕੀਕਤ ਹੈ। ਔਰ ਮੰਗ ਤਾਂ ਕਰ ਹੀ ਚੁੱਕੇ ਨੇ, Sukhpal Khaira ਨੇ ਮੰਗ ਕੀਤੀ ਹੈ, ਸਿਮਰਜੀਤ Bains ਨੇ ਮੰਗ ਕੀਤੀ ਹੈ ਕਿ Captain Amrinder Singh ਆਡਿਟ ਕਰਨ ਤੇ ਵਿਧਾਨ ਸਭਾ 'ਚ ਰਿਪੋਰਟ ਲੈ ਕੇ ਆਉਣ ਕਿ ਕਿੰਨੇ ਕਿਸਾਨਾਂ ਦਾ ਕਿੰਨੇ ਕਿੰਨੇ ਕਰਜ਼ਾ ਮਾਫ ਕੀਤਾ ਗਿਆ, ਕਿਉਂਕਿ ਕਿਹਾ ਜਾ ਰਿਹਾ ਕਿ ਦੋ ਲੱਖ ਤੱਕ ਦੇ ਕਰਜ਼ੇ ਮਾਫ ਹੈ। ਸੋ ਦੋ ਲੱਖ ਤੱਕ ਕਿੰਨੇ ਕਿਸਾਨਾਂ ਦਾ ਹੋਇਆ, ਪੰਜਾਹ ਹਜ਼ਾਰ, ਪੱਚੀ ਹਜ਼ਾਰ ਕਿੰਨੇ ਕਿਸਾਨਾਂ ਦਾ ਹੋਇਆ। ਹੁਣ ਬਿਊਰਾ ਵੀ Punjab ਦੀ ਵਿਧਾਨ ਸਭਾ ਦੇ ਵਿੱਚ ਇਹ Captain Amrinder ਤੋਂ ਮੰਗਿਆ ਜਾ ਰਿਹਾ ਹੈ। ਵੇਖਦੇ ਹਾਂ ਆਉਂਦੇ ਦਿਨਾਂ 'ਚ ਵਿਧਾਨ ਸਭਾ ਦੇ ਵਿੱਚ ਰਾਜਨੀਤੀ ਕਿਸ ਪਾਸੇ ਜਾਂਦੀ ਹੈ, ਕਿਉਂਕਿ ਸਿਆਸੀ ਰੋਟੀਆਂ ਸੇਕਣੀਆਂ ਵਿਧਾਨ ਸਭਾ 'ਚ ਬਾਰਾਂ ਤਰੀਕ ਨੂੰ ਲੀਡਰ ਸ਼ੁਰੂ ਕਰਨਗੇ।
ਜੀ ਜੀ ਚਲੋ ਡੱਲਾ ਜੀ, ਹੁਣ ਤੱਕ ਦੀਆਂ ਕੁਝ ਅਹਿਮ ਖਬਰਾਂ ਦੀ ਗਹਿਨਤਾ ਨਾਲ ਪੜਤਾਲ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ ਜੀ।